ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਦੇ ਰਾਖੇ ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰ ਖਾਲਸਾ ਸਾਧ ਸੰਗਤ ਜੀਓ। ਆਓ, ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ ਕਈਆਂ ਮਹੀਨਿਆਂ ਤੋਂ ਲਗਾਤਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਇਸੇ ਲੜੀ ਦਾ ਹਿੱਸਾ ਇੱਕ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣ ਗ੍ਰਹਿਣ ਦਾ ਕਰਨ ਦਾ ਯਤਨ ਕਰੀਏ, ਤਾਂ ਕਿ ਇਹ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਤੋਂ ਅਸੀਂ ਬਚ ਜਾਈਏ, ਜਮਾਂ ਦੀ ਮਾਰ ਤੋਂ ਬਚ ਜਾਈਏ। ਅੱਜ ਚੁਰਾਸੀ ਲੱਖ ਜੂਨੀਆਂ ਸੁਣਦੇ ਦੇਖਦੇ ਆ ਰਹੇ ਆਪਾਂ, ਇਹਨਾਂ ਤੋਂ ਵੀ ਆਪਣਾ ਬਚਾਅ ਹੋ ਜਾਵੇ। ਆਓ ਆਪਾਂ ਵਿਚਾਰ ਦੇ ਨਾਲ ਇੱਕ ਮਨ ਤਨ ਹੋ ਕੇ ਜੁੜਨ ਦਾ ਯਤਨ ਕਰੀਏ, ਕਿਉਂਕਿ ਜੇ ਮਨ ਤੇ ਤਨ ਇਕੱਠੇ ਹੋਣਗੇ ਨਾ, ਇਹ ਗੱਲ ਬੜੀ ਸਮਝ ਵਾਲੀ ਪਿਆਰਿਓ, ਅਸੀਂ ਸੁਣਦੇ ਹਰ ਹਰ ਕੁਝ ਹਾਂ, ਸੁਣਦੇ ਅਸੀਂ ਸਭ ਕੁਝ ਹਾਂ, ਮਾੜਾ ਵੀ ਸੁਣਦੇ, ਚੰਗਾ ਵੀ ਸੁਣਦੇ ਹਾਂ। ਜੀਵਨ ਤੋਂ ਮੁਕਤ ਹੋਣ ਦੇ, ਦੁੱਖਾਂ ਤੋਂ ਬਚਣ ਵਾਸਤੇ ਵੀ ਸੁਣਦੇ ਹਾਂ। ਅਸਰ ਕਿਉਂ ਨਹੀਂ ਹੁੰਦਾ? ਅਸਰ ਕਿਉਂ ਨਹੀਂ ਹੁੰਦਾ? ਅਸਰ ਇਸ ਕਰਕੇ ਨਹੀਂ ਹੁੰਦਾ ਪਿਆਰਿਓ, ਆਓ ਧਿਆਨ ਦੇ ਨਾਲ ਸੁਣਨਾ ਵੀ ਅਸੀਂ ਅੱਜ ਤੋਂ ਨਹੀਂ ਸੁਣਨ ਲੱਗੇ, ਅਸੀਂ ਅੱਜ ਤੋਂ ਸੁਣਨ ਨਹੀਂ ਲੱਗੇ। ਜਿਸ ਤਰ੍ਹਾਂ ਤੁਸੀਂ ਮੇਰੀ ਮਨ ਮੇਰੇ ਤੇ ਲੈ ਲਓ ਗੱਲ, ਮੈਨੂੰ ਅੱਸੀ ਸਾਲ ਦੀ ਮੇਰੀ ਉਮਰ ਹੋਣ ਲੱਗੀ ਹੈ ਤੇ ਮੈਂ ਅੱਸੀ ਸਾਲ ਤੋਂ ਸੁਣਦਾ ਆਇਆ ਨਾ, ਤੇ ਮੇਰੇ ਮੇਰੇ ਤਨ ਤੇ ਕਿੰਨਾ ਕੁ ਅਸਰ ਹੋਇਆ, ਮੇਰੇ ਸੁਭਾਅ ਵਿੱਚ ਕਿੰਨਾ ਕੁ ਅਸਰ ਹੋਇਆ, ਤੇ ਜੇ ਮੇਰੇ ਨਹੀਂ ਹੋਇਆ ਤੇ ਤੁਹਾਡੇ ਕਿੱਥੋਂ ਹੋਇਆ? ਇਹਦਾ ਕਾਰਨ ਧਿਆਨ ਨਾਲ ਸੁਣਨਾ, ਸਮਝਣ ਵਾਲੀ ਗੱਲ ਹੈ ਪਿਆਰਿਓ। ਜਿੱਥੇ ਵੀ ਅਸੀਂ ਜੋ ਸੁਣਦੇ ਹਾਂ, ਜੇ ਤੇ ਮਾੜਾ ਸੁਣਦੇ ਨਾ ਤੇ ਤਨ ਵੀ ਹੁੰਦਾ ਤੇ ਮਨ ਵੀ ਹੁੰਦਾ, ਤੇ ਜੇ ਚੰਗਾ ਸੁਣਦੇ, ਰੱਬ ਦੀ ਗੱਲ ਸੁਣਦੇ ਹਾਂ, ਰੱਬ ਦੇ ਗੁਣਾਂ ਦੀ ਵਿਚਾਰ ਕਰਦੇ ਹਾਂ ਆਪਾਂ, ਤੇ ਤਨ ਸੁਣਦਾ ਮਨ ਨਹੀਂ ਸੁਣਦਾ। ਆਹ ਵੱਡਾ ਬਹੁਤ ਵੱਡਾ ਕਾਰਨ ਹੈ। ਕਿਉਂ? ਜਿਹਨੇ ਸੁਣ ਕੇ ਅੰਦਰ ਲੈ ਕੇ ਜਾਣਾ ਸੀ ਨਾ ਸਾਡੇ ਸੋਚ ਮੰਡਲ ਵਿੱਚ, ਜਿਹਨੇ ਸੁਣ ਕੇ ਸਾਡੇ ਤਨ ਦੀ ਸੋਚ ਮੰਡਲ ਵਿੱਚ ਅੰਦਰ ਲੈ ਕੇ ਜਾਣਾ ਸੀ ਨਾ ਸ਼ਬਦ ਨੂੰ, ਉਹ ਨਹੀਂ ਗਿਆ, ਤਾਂ ਕਰਕੇ ਸਾਡੇ ਤੇ ਅਸਰ ਨਹੀਂ ਹੋਇਆ। ਇਹ ਪ੍ਰੈਕਟੀਕਲ ਕਰਕੇ ਦੇਖਣਾ ਪਿਆਰਿਓ, ਅਜਮਾ ਕੇ ਦੇਖਣਾ, ਦੇਖ ਲੈਣਾ। ਜੇ ਤਨ ਤੇ ਮਨ ਦੋਨੇ ਇਕੱਠੇ ਹੋਣਗੇ ਤੇ ਕਦੇ ਹੋ ਹੀ ਨਹੀਂ ਸਕਦਾ ਕਿ ਜੀਵਨ ਨਾ ਬਦਲੇ। ਸੌ ਪਰਸੈਂਟ, ਸੌ ਪਰਸੈਂਟ ਗਰੰਟੀ ਹੈ। ਜੇ ਤਨ ਤੇ ਮਨ ਇਕੱਠੇ ਦੋਨੇ ਹੋਣਗੇ, ਬੈਠ ਕੇ ਸੁਣਨਗੇ ਨਾ ਜੋ ਗੱਲ, ਤੇ ਜੇ ਉਹ ਕਦੇ ਭੁੱਲ ਜਾਵੇ ਤੇ ਕਦੇ ਹੋ ਹੀ ਨਹੀਂ ਸਕਦਾ। ਇਹ ਗਰੰਟੀ ਦੇ ਦਿੰਦਾ ਮੈਂ। ਪਰ ਸੁਣਨਾ ਬਹੁਤ ਔਖਾ, ਸੁਣਨਾ ਬਹੁਤ ਔਖਾ, ਆਖਣਾ ਵੀ ਬਹੁਤ ਔਖਾ ਤੇ ਸੁਣਨਾ ਵੀ ਬਹੁਤ ਔਖਾ। ਔਖਾ ਕਿਵੇਂ? ਔਖਾ ਇਸ ਕਰਕੇ ਕਿ ਸੁਣਿਆ ਹੀ ਨਹੀਂ ਗਿਆ, ਸੁਣਿਆ ਨਹੀਂ ਗਿਆ। ਜੇ ਤਨ ਤੇ ਮਨ ਦੋਨੇ ਇਕੱਠੇ ਬੈਠ ਕੇ ਸੁਣਦੇ ਨਾ, ਫਿਰ ਸਫਲ ਹੋਣਾ ਸੀ। ਉਹਦੇ ਵਾਸਤੇ ਪਾਤਸ਼ਾਹ ਨੇ ਪਤਾ ਸਾਨੂੰ ਕੀ ਕਿਹਾ? ਸੁਣੈ ਸਿੱਧ ਪੀਰ ਸੁਰਨਾਥ।
ਸੁਣ ਧਰਤ ਧਵਲ ਆਕਾਸ਼। ਆ ਸੁਣਨ ਦੀ ਵਡਿਆਈ ਆ, ਬਸ ਇੱਥੇ ਨਹੀਂ ਖਤਮ ਹੋਈ। ਇਹ ਚਾਰ ਪੌੜੀਆਂ ਸਾਨੂੰ ਜਪਜੀ ਸਾਹਿਬ ਸਵੇਰੇ ਤੋਂ ਹੀ ਸੁਣੀਆਂ ਹੋਣਗੀਆਂ, ਇਹ ਚਾਰੇ ਪੌੜੀਆਂ। ਤਾਂ ਆਪਾਂ ਇੱਕੇ ਦੀ ਗੱਲ ਵਿਚਾਰ ਕਰਨੀ, ਸਿਰਫ ਚਾਰਾਂ ਪੌੜੀਆਂ ਦੀ ਨਹੀਂ ਕਰ ਸਕਦੇ, ਕਈ ਮਹੀਨੇ ਵੀ ਨਹੀਂ ਕਰ ਸਕਦੇ ਆਪਾਂ। ਇੱਕ ਦਿਨ ਦੀ ਕਥਾ ਵਿੱਚ ਕੀ ਕੀ ਸੁਣ ਕੇ ਸਿੱਧ ਹੋ ਗਏ, ਸੁਣ ਕੇ ਸਾਨੂੰ ਸਿੱਧੀ ਪ੍ਰਾਪਤ ਹੋ ਗਈ। ਮੈਨੂੰ ਤੁਸੀਂ ਪੁੱਛ ਲਓ, ਮੈਂ ਕਿਸੇ ਦੀ ਦੂਜੇ ਦੀ ਗੱਲ ਨਹੀਂ ਕਰਦਾ। ਸਾਡੇ ਆਮ ਕਥਾਵਾਚਕ ਦੂਜੇ ਨੂੰ ਕਹਿੰਦੇ, ਆਪਣੇ ਆਪ ਨੂੰ ਕੁਝ ਨਹੀਂ ਕਹਿੰਦੇ, ਆਪਣੇ ਆਪ ਨੂੰ ਪਾਸੇ ਰੱਖ ਲੈਂਦੇ ਵੀ ਮੈਂ ਬ੍ਰਹਮ ਗਿਆਨੀ ਹਾਂ, ਜੋ ਮੈਂ ਕਹਿੰਦਾ ਬਸ ਠੀਕ ਹੋ ਗਿਆ। ਨਹੀਂ, ਆਹ ਬਾਣੀ ਜਿਹੜੀ ਆ ਨੱਬੇ ਪਰਸੈਂਟ ਪਿਆਰੋ ਸਾਡੇ ਤੇ ਆਪ ਤੇ ਖੁਦ ਤੇ ਢੁਕਦੀ ਆ, ਸਾਡੇ ਨਾਲ ਗੱਲਾਂ ਕਰਦੀ ਹੈ, ਪਾਤਸ਼ਾਹ ਸਾਡੇ ਨਾਲ ਗੱਲਾਂ ਕਰਦੇ ਆ, ਸਾਨੂੰ ਸਮਝਾਉਂਦੇ ਆ। ਅਸੀਂ ਸਾਰੇ ਲੋਕਾਂ ਨੂੰ ਕਹੀ ਜਾਂਦੇ ਵੀ ਤੁਹਾਨੂੰ ਕਹਿੰਦੀ ਆ ਬਾਣੀ, ਮੈਨੂੰ ਮੇਰੇ ਵਾਸਤੇ ਕੁਝ ਨਹੀਂ ਕਹਿੰਦੀ। ਪਰ ਤੁਹਾਡੇ ਨਾਲੋਂ ਜ਼ਿਆਦਾ ਕਈ ਗੁਣਾ ਮੈਨੂੰ ਕਹਿੰਦੀ ਬਾਣੀ ਵੀ ਆਹ ਇੱਦਾਂ ਕਰ ਬਈ, ਉਹ ਆ ਸੁਣ ਸੁਣਨਾ। ਤੇ ਜੇ ਦੂਜਿਆਂ ਨੂੰ ਕਹਿਣ ਵਾਲੇ ਹੋ ਗਏ, ਪਾਤਸ਼ਾਹ ਨੇ ਗੱਲ ਸਾਨੂੰ ਸਮਝਾਈ ਗੁਰਬਾਣੀ ਵਿੱਚ ਪਿਆਰੋ, ਕਹਿੰਦੇ ਕਥਨੀ ਹੈ ਪਰ ਰਹਿਤ ਨਾ ਹੋਈ। ਜਿੱਦਾਂ ਮੈਂ ਕਥ ਰਿਹਾ, ਤੁਹਾਨੂੰ ਸਮਝਾ ਰਿਹਾ, ਪਰ ਮੇਰੀ ਰਹਿਤ ਹੈ ਹੀ ਨਹੀਂ। ਕਥਨੀ ਹੈ, ਜ਼ੁਬਾਨ ਦੇ ਬੋਲ ਸੋਹਣੇ ਨੇ, ਡੂੰਘੇ ਨੇ, ਕਿ ਕੋਈ ਸੁਣੂਗਾ ਤਾਂ, ਪਰ ਰਹਿਤ ਨਹੀਂ। ਇੱਕ ਸਾਡੇ ਬੱਚਿਆਂ ਦੇ ਸਮਾਨ ਬਰਨਾ ਬਰਵਾਲੇ ਦਾ ਸੀ ਪਿਆਰੋ, ਨੌਜਵਾਨ, ਬਹੁਤ ਪੜ੍ਹਿਆ ਲਿਖਿਆ। ਹੁਣ ਗੱਲਾਂ ਚੋਂ ਗੱਲਾਂ ਨਿਕਲਾਈ, ਕਿਉਂਕਿ ਉਦਾਹਰਨ ਦੇ ਕੇ ਸਮਝ ਆ ਸੌਖੀ ਆ ਜਾਂਦੀ ਹੈ। ਕਾਫੀ ਪੜ੍ਹਿਆ ਲਿਖਿਆ, ਕਾਫੀ ਅਮੀਰ ਆਦਮੀ, ਤਾਂ ਕਹਿੰਦਾ ਬਾਬਾ ਜੀ ਮੈਂ ਇੱਕ ਸ਼ਬਦ ਨੂੰ ਪੁੱਛਣ ਵਾਸਤੇ ਪੱਚੀ ਅਠਾਈ ਸਾਧਾਂ ਦੇ ਚਰਨ ਘੁੱਟੇ, ਜਿਹੜੇ ਕਥਨੀ ਦੇ ਬੜੇ ਚੰਗੇ ਸੀਗੇ, ਬੜਾ ਲੰਬਾ ਬੋਲ ਲੈਂਦੇ ਸੀ, ਬੜਾ ਵਿਦਵਾਨ ਸੀਗੇ, ਲੋਕ ਉਹਨਾਂ ਦੀ ਪੂਜਾ ਕਰਦੇ ਸੀਗੇ। ਤੇ ਮੈਂ ਇਕੱਲੇ ਇਕੱਲੇ ਦੀ ਕਰਕੇ ਵੀਹ ਪੱਚੀ ਅਠਾਈ ਸਾਧਾਂ ਦੀ ਸੇਵਾ ਕੀਤੀ, ਉਹਨਾਂ ਦੇ ਗੋਡੇ ਘੁੱਟੇ।
ਦੇਖਣ ਨੂੰ ਲੱਗਦੇ ਸੀ ਵੀ ਖੁਦ ਖੁਦਾ ਹੀ ਹੈ, ਬ੍ਰਹਮ ਗਿਆਨੀ ਹੈ। ਪਰ ਜਦੋਂ ਮੈਂ ਕੁਝ ਕੁ ਦਿਨ ਰਹਿ ਕੇ ਉੱਥੇ ਦੇਖਿਆ ਤੇ ਉਹ ਆਮ ਗ੍ਰਸਤੀਆਂ ਨਾਲੋਂ ਵੀ ਭ੍ਰਿਸ਼ਟ। ਅਜੇ ਗ੍ਰਸਤੀ ਚੰਗੇ ਹੋਣਗੇ, ਮਿਹਨਤ ਕਰਦੇ ਹੋਣਗੇ, ਮਿਹਨਤ ਕਰਕੇ ਆਪਣੀ ਰੋਟੀ ਕਮਾਉਂਦੇ ਹੋਣਗੇ, ਉਹ ਇੰਨੇ ਅੰਦਰੋਂ ਭ੍ਰਿਸ਼ਟ, ਇੰਨੇ ਅੰਦਰੋਂ ਗਿਰੇ ਹੋਏ ਨਿਕਲੇ। ਮਹੀਨਾ ਦੋ ਮਹੀਨੇ ਸੇਵਾ ਕਰਨੀ, ਫਿਰ ਛੱਡ ਦੇਣਾ। ਵੀ ਇਹਨਾਂ ਕੋਲ ਤੇ ਕਥਨੀ ਕਥਨੀ ਹੈ, ਬੋਲ ਹੈ ਇਹਨਾਂ ਕੋਲ, ਪਰ ਰਹਿਤ ਨਹੀਂ, ਮਰਯਾਦਾ ਕੋਈ ਵੀ ਨਹੀਂ ਇਹਨਾਂ ਕੋਲ। ਫਿਰ ਅੱਗੇ ਚੱਲਣਾ। ਤੇ ਜਦੋਂ ਮੈਂ ਸਵਾਲ ਪੁੱਛਣਾ, ਜਿਹੜੇ ਸਵਾਲ ਕਰਕੇ ਮੈਂ ਭਟਕਿਆ, ਆਪਾਂ ਉਹਦੀ ਕੱਲ੍ਹ ਵੀ ਵਿਚਾਰ ਥੋੜ੍ਹੀ ਜਿਹੀ ਕੀਤੀ ਸੀ, ਜਿਸ ਸਵਾਲ ਕਰਕੇ ਮੈਂ ਭਟਕਿਆ ਉਹ ਸਵਾਲ ਮੇਰਾ ਫਿਰ ਵੀ ਨਾ ਪੂਰਾ ਹੋਣਾ। ਇੱਕ ਦੀ ਕਰ, ਦੋ ਦੀ ਸੇਵਾ ਕਰ, ਚਾਰ ਦੀ ਸੇਵਾ ਕਰ, ਕਹਿੰਦਾ ਮੈਂ ਸਾਲ ਦੋ ਸਾਲ ਇਸੇ ਕੰਮ ਤੇ ਲੱਗਾ ਰਿਹਾ, ਕਿਉਂਕਿ ਅਮੀਰ ਆਦਮੀ ਘਰੇ ਕੰਮ ਚੱਲਦਾ ਸੀ, ਵਧੀਆ ਸੀ, ਕਿਸੇ ਗੱਲ ਦੀ ਚਿੰਤਾ ਨਹੀਂ, ਪੈਸੇ ਦੀ ਚਿੰਤਾ ਨਹੀਂ ਸੀ, ਕੰਮ ਦੀ ਚਿੰਤਾ ਨਹੀਂ ਸੀ। ਕਹਿੰਦੇ ਮੈਂ ਮਹੀਨਾ ਦੋ ਮਹੀਨੇ ਸੇਵਾ ਕਰਨੀ, ਅਖੀਰ ਜੋ ਮੈਂ ਦੇਖਣਾ ਵੀ ਮੇਰੇ ਤੇ ਖੁਸ਼ ਹੋ ਗਿਆ, ਇਹ ਸਾਧੂ ਬਹੁਤ ਵਿਦਵਾਨ ਹੈ, ਮੇਰੇ ਤੇ ਖੁਸ਼ ਹੋ ਗਿਆ, ਹੁਣ ਮੇਰੇ ਸਵਾਲ ਦਾ ਜਵਾਬ ਬੜੇ ਪਿਆਰ ਨਾਲ ਦੇ ਦੂਗਾ। ਤੇ ਸਵਾਲ ਪੁੱਛਣਾ ਤੇ ਕੋਈ ਜਵਾਬ ਨਾ ਮਿਲਣਾ। ਤੇ ਉਹਦੀ ਰਹਿਤ ਜਿਹੜੀ ਸੀ ਉਹ ਮੈਂ ਦੇਖ ਹੀ ਚੁੱਕਾ ਸੀ ਦੋ ਮਹੀਨੇ ਪਹਿਲਾਂ ਆਪਣੀ ਸੇਵਾ ਦੇ ਦੌਰਾਨ। ਮਨ ਟੁੱਟ ਜਾਣਾ, ਅੱਗੇ ਚਲੇ ਜਾਣਾ, ਅੱਗੇ ਵੀ ਉਹ ਜਾ ਕੇ ਸੇਵਾ ਕਰਨੀ। ਕਿਤੇ ਮਹੀਨਾ ਕੀਤੀ, ਕਿਤੇ ਡੇਢ ਮਹੀਨਾ ਕੀਤੀ, ਕਿਤੇ ਦੋ ਮਹੀਨੇ ਕੀਤੀ। ਪਹਿਲਾਂ ਮੈਂ ਉਸ ਸਾਧੂ ਨੂੰ, ਉਸ ਬੁਲਾਰੇ ਨੂੰ, ਉਸ ਬ੍ਰਹਮ ਗਿਆਨੀ ਕਹਿਣ ਵਾਲੇ ਨੂੰ ਮੈਂ ਪਹਿਲਾਂ ਉਹਦੀ ਸੇਵਾ ਕਰਕੇ ਖੁਸ਼ ਕਰਨ ਦਾ ਯਤਨ ਕਰਦਾ, ਫਿਰ ਉਹ 'ਤੇ ਸਵਾਲ ਕਰਦਾ ਵੀ ਹੁਣ ਮੇਰੇ ਤੇ ਖੁਸ਼ ਹੋ ਗਿਆ ਹੈ, ਹੁਣ ਬੜੇ ਪਿਆਰ ਨਾਲ ਮੈਨੂੰ ਜਵਾਬ ਦੇ ਦੇ। ਉਹ ਕਹਿੰਦਾ ਜੀ ਪੱਚੀ ਛੱਬੀ ਸਤਾਈ ਸਾਧਾਂ ਦੇ ਮੈਂ ਤਾਂ ਦਰਸ਼ਨ ਕੀਤੇ, ਸੇਵਾ ਕੀਤੀ, ਪਰ ਮੇਰੀ ਝੋਲੀ ਵਿੱਚ ਇੱਕ ਅੱਖਰ ਵੀ ਨਹੀਂ ਪਿਆ। ਕੀ ਉਹਨੂੰ ਮੰਨਾਂਗੇ ਵੀ ਇਹਦੇ ਸ਼ਰਧਾ ਨਹੀਂ? ਸ਼ਰਧਾ ਨਾਲ ਸੇਵਾ ਕਰਦਾ, ਖੁਸ਼ ਕਰਦਾ। ਆਪਾਂ ਗੱਲ ਕਰਦੇ ਰਹਿ ਕਰਥਲੀ ਹੈ ਪਰ ਰਹਿਤ ਨਾ ਹੋਈ, ਬੋਲ ਹੈ, ਵਿਦਵਾਨ ਹੈ, ਬੋਲਣਾ ਆਉਂਦਾ ਹੈ, ਪਰ ਅੰਦਰ ਦੀ ਕਰਤੂਤ ਨਹੀਂ। ਉਪਾਸ਼ਕ ਨੇ ਕਿਹਾ ਕਰਤੂਤ ਪਸ਼ੂ ਕੀ ਮਾਨਸ ਜਾਤ। ਦੇਖਣ ਨੂੰ ਬੰਦਾ ਲੱਗਦਾ ਹੈ ਪਰ ਅੰਦਰ ਹਰਕਤਾਂ ਜਿਹੜੀਆਂ ਨੇ ਉਹ ਪਸ਼ੂਆਂ ਵਾਲੀਆਂ ਸਾਰੀਆਂ। ਮਨ ਟੁੱਟ ਜਾਣਾ।
ਉਹਨਾਂ ਦੇ ਪਰਿਵਾਰ ਵਿੱਚ ਚਾਰ ਪੰਜ ਪਾਠ ਕਰਦੇ ਸੀਗੇ, ਜਿਸ ਕਾਰਨ ਉਹਦਾ ਤੇ ਮੇਰਾ ਮੇਲ ਹੋ ਗਿਆ। ਸਾਡੇ ਜਥੇ ਤੇ ਉਹਨੇ ਸਵਾਲ ਕੀਤੇ। ਇਹ ਜਿਹੜਾ ਸਵਾਲ ਚੁੱਕੀ ਫਿਰਦਾ ਸੀ ਆਪਣੇ ਮੋਢਿਆਂ ਤੇ, ਹੁਣ ਮੋਢਿਆਂ ਤੇ ਭਾਰ ਸੀ, ਉਹ ਉਹ ਭਾਰ ਲੱਥੇ ਤਾਂ ਫਿਰ ਉਹ ਵਿਚਾਰਾ ਸੁਖੀ ਹੋਵੇ, ਉਹ ਤੇ ਦੁਖੀ ਭਟਕਦਾ ਫਿਰਦਾ ਸੀ। ਹੁਣ ਆਪਾਂ ਥੋੜ੍ਹੀ ਜਿਹੀ ਗੱਲ ਨੂੰ ਲਾਗੇ ਲਾਈਏ। ਮੈਂ ਸ਼ਾਮ ਨੂੰ ਪ੍ਰਬੰਧ ਦੇਖਣ ਵਾਸਤੇ ਗਿਆ, ਸ੍ਰੀ ਅਖੰਡ ਪਾਠ ਚੱਲ ਰਹੇ ਸੀਗੇ ਤੇ ਸਾਡੇ ਜਥੇ ਦੇ ਜਿਹੜੇ ਗ੍ਰੰਥੀ ਸਿੰਘ ਵੀਰ ਸੀਗੇ ਉਹ ਪਾਠ ਕਰ ਰਹੇ ਸੀ। ਮੈਂ ਸ਼ਾਮ ਨੂੰ ਗੇੜਾ ਮਾਰਨ ਵਾਸਤੇ ਗਿਆ, ਰਾਤ ਦਾ ਪ੍ਰਬੰਧ ਕਰਨ ਵਾਸਤੇ ਗਿਆ। ਉਹਨੇ ਗ੍ਰੰਥੀਆਂ ਦੇ ਭਾਅ ਦੀ ਬਣਾਈ ਵਿਚਾਰੇ ਨੇ। ਉਹ ਕਹਿਣ ਲੱਗੇ ਬਾਬਾ ਜੀ, ਗੁਰਸਿੱਖ ਸੀ, ਅੰਮ੍ਰਿਤਧਾਰੀ ਸੀ, ਕਹਿਣ ਲੱਗੇ ਬਾਬਾ ਜੀ ਸਾਨੂੰ ਇਹਨਾਂ ਡੂੰਘੀਆਂ ਵਿਚਾਰਾਂ ਦਾ ਕੋਈ ਪਤਾ ਨਹੀਂ, ਸਾਡੇ ਬਾਬਾ ਜੀ ਹੋਣਗੇ ਉਹ ਇਹਨਾਂ ਗੱਲਾਂ 'ਚ ਖੁਸ਼ ਰਹਿੰਦੇ ਆ ਪੁੱਛਣ ਦੱਸਣ ਵਿੱਚ, ਉਹਨਾਂ ਨੂੰ ਪੁੱਛ ਲਿਓ ਜੋ ਆਉਣਗੇ। ਅਜੇ ਉਹ ਗੱਲਾਂ ਹੀ ਕਰ ਰਹੇ ਸੀਗੇ ਤੇ ਕਹਿਣ ਲੱਗਾ ਉਹ ਲਓ ਬਾਬਾ ਜੀ ਆ ਗਏ। ਗੱਲ ਫਿਰ ਚੱਲ ਪਈ, ਉਹੀ ਗੱਲ ਚੱਲ ਪਈ। ਬਾਬਾ ਜੀ ਇੱਕ ਸਿਰ ਤੇ ਬੋਝ ਆ। ਮੈਂ ਕਿਹਾ ਦੱਸ ਵੀਰ ਕਿਹੜਾ ਬੋਝ ਤੇਰੇ ਤੇ ਪੈ ਗਿਆ ਇਹੋ ਜਿਹਾ? ਗੁਰਸਿੱਖ ਆਦਮੀ ਆ ਤੂੰ, ਅੰਮ੍ਰਿਤਧਾਰੀ ਆ, ਅੰਮ੍ਰਿਤਧਾਰ ਤੇ ਕਾਹਦਾ ਬੋਝ ਪੈ ਸਕਦਾ ਹੈ? ਬੋਝ ਤੇ ਲਾਹੁਣ ਵਾਸਤੇ ਅੰਮ੍ਰਿਤ ਛਕਦਾ ਬੰਦਾ, ਤੇ ਜੇ ਬੋਝ ਅੰਮ੍ਰਿਤ ਛਕ ਕੇ ਵੀ ਤੇਰੇ ਤੇ ਬੋਝ ਪੈ ਗਿਆ ਫਿਰ ਤਾਂ ਮੈਂ ਸਵਾਦ ਨਹੀਂ ਕਰਦਾ। ਸਾਬਤ ਸੂਰਤ ਹੈ ਤੇਰੀ, ਦੇਖਣ ਨੂੰ ਬਾਹਰੋਂ ਬਹੁਤ ਸੋਹਣਾ ਲੱਗਦਾ ਤੂੰ, ਤੇਰੀ ਸੋਚ ਵੀ ਚੰਗੀ ਹੋਊਗੀ, ਪਰ ਦੱਸੋ ਕੀ ਹੁਕਮ ਹੈ? ਕਹਿੰਦਾ ਬਾਬਾ ਜੀ ਆਹ ਸਵਾਲ ਤੇ ਸੁਣਿਓ। ਆਪਾਂ ਪਹਿਲਾਂ ਹੋਰ ਹੋਰ ਗੱਲਾਂ ਕਰਦੇ ਹਾਂ, ਹੁਣ ਅਸਲ ਜਿਹੜਾ ਸਵਾਲ ਹੈ ਜਿਹੜਾ ਉੱਤੇ ਭਾਰ ਪਿਆ ਹੋਇਆ ਸੀ ਵਿਚਾਰੇ ਤੇ, ਹੁਣ ਉਹ ਸਵਾਲ ਸੁਣ ਲਓ। ਉਹ ਕਹਿੰਦੇ ਵੀ ਗੁਰਬਾਣੀ ਇਹ ਗੱਲ ਕਹਿੰਦੀ ਬਾਬਾ ਜੀ ਵੀ ਜੋ ਕੁਛ ਕਰਦਾ ਉਹ ਪਰਮੇਸ਼ਰ ਕਰਦਾ ਹੈ, ਬੰਦਾ ਕੁਛ ਨਹੀਂ ਕਰਦਾ। ਜੋ ਕੁਛ ਕਰਦਾ ਹੈ ਪਰਮੇਸ਼ਰ ਕਰਦਾ ਹੈ, ਬੰਦਾ ਕੁਛ ਨਹੀਂ ਕਰਦਾ। ਤੇ ਜੇ ਬੰਦਾ ਕੁਝ ਕਰਦਾ ਹੀ ਨਹੀਂ ਤੇ ਇਹਨੂੰ ਨਰਕਾਂ ਸਵਰਗਾਂ ਦਾ ਡਰ ਕਿਉਂ ਦਿੱਤਾ ਜਾਂਦਾ ਹੈ? ਜਮਾਂ ਦੀ ਮਾਰ ਦਾ ਡਰ ਕਿਉਂ ਦਿੱਤਾ ਜਾਂਦਾ ਹੈ? ਬੜਾ ਸਵਾਲ ਗੰਭੀਰ ਹੈ ਪਿਆਰਿਓ, ਸਮਝ ਤੋਂ ਬਾਹਰ ਹੈ, ਥੋੜ੍ਹਾ ਜਿਹਾ ਬਰੀਕ ਬੁੱਧੀ ਨਾਲ ਸੁਣਨਾ।
ਗੱਲ ਵੀ ਉਹਨੂੰ ਬੜੀ ਚੱਜ ਦੀ ਆ ਵੀ ਜੇ ਰੱਬ ਹੀ ਸਭ ਕੁਝ ਕਰਦਾ ਏ ਤੇ ਬੰਦੇ ਨੂੰ ਸਜ਼ਾ ਕਾਹਦੀ? ਅੱਜ ਜਿਹੜਾ ਨਰਕ ਦਾ ਡਰਾਵਾ ਦਿੱਤਾ ਜਾਂਦਾ ਹੈ, ਸੁਰਗ ਦਾ ਲਾਲਚ ਦਿੱਤਾ ਜਾਂਦਾ ਏ, ਤੇ ਜਮਾਂ ਦੀ ਮਾਰ ਦਾ ਡਰ ਦਿੱਤਾ ਜਾਂਦਾ ਹੈ, ਚੁਰਾਸੀ ਲੱਖ ਜੂਨੀਆਂ ਦਾ ਡਰ ਦਿੱਤਾ ਜਾਂਦਾ ਏ, ਇਹ ਸਜ਼ਾਵਾਂ ਬੰਦੇ ਨੂੰ ਕਿਉਂ? ਮੈਂ ਕਿਹਾ ਗੱਲ ਵਿਚਾਰ ਵੀਰ ਤੇਰਾ ਬਹੁਤ ਸੋਹਣਾ ਵਿਚਾਰ ਹੈ ਤੇਰਾ, ਪਰ ਜਿੱਦਾਂ ਤੂੰ ਹੁਣ ਗੱਲਾਂ ਨਾ ਤੇ ਜਿੰਨਾ ਕੁ ਆਪਣੇ ਕੋਲ ਸਮਾਂ ਹੈ ਨਾ ਤੂੰ ਸਮਝ ਸਕਦਾ ਹੈ ਤੇ ਨਾ ਮੈਂ ਸਮਝਾ ਸਕਦਾ। ਕਿਉਂ? ਇਹ ਸਵਾਲ ਤੇਰਾ ਬੜਾ ਗੰਭੀਰ ਹੈ ਤੇ ਲੰਬਾ ਹੈ, ਇਹ ਤੇ ਸਮਾਂ ਲੱਗਣਾ ਹੈ। ਤੈਨੂੰ ਪ੍ਰੈਕਟੀਕਲ ਕਰਕੇ ਦਿਖਾਊਂਗਾ, ਤੈਨੂੰ ਤੇਰੇ ਸਾਹਮਣੇ ਪ੍ਰੈਕਟੀਕਲ ਕਰਕੇ ਦਿਖਾਊਂਗਾ ਵੀ ਰੱਬ ਕੰਮ ਕਰਦਾ ਕਿ ਬੰਦਾ ਕਰਦਾ। ਬੰਦਾ ਬਿਲਕੁਲ ਕੁਝ ਨਹੀਂ ਕਰਦਾ, ਕਰਦਾ ਰੱਬ ਹੀ ਹੈ ਸਭ ਕੁਝ। ਗੁਰਬਾਣੀ ਝੂਠ ਨਹੀਂ ਕਦੇ ਵੀ ਹੋ ਸਕਦਾ, ਮਾਰ ਸਕਦੀ। ਗੁਰਬਾਣੀ ਝੂਠ ਹੈ ਹੀ ਨਹੀਂ, ਗੁਰਬਾਣੀ ਜੋ ਹੈ ਸੱਚ ਹੈ। ਬੰਦਾ ਨਹੀਂ ਕਰਦਾ, ਬੰਦਾ ਖੁਦ ਖੁਦਾ ਕੰਮ ਕਰਦਾ ਸਾਰਾ ਸੰਸਾਰ ਦਾ, ਸਾਰੀ ਖੇਡ ਹੀ ਉਹਦੇ ਸਿਰ ਤੇ ਚੱਲ ਰਹੀ ਹੈ। ਇਹਦੇ ਪੁਤਲੇ ਆ ਮਦਾਰੀ, ਜਿੱਦਾਂ ਮੈਂ ਕਿਹਾ ਮਦਾਰੀ ਹੈ ਨਾ, ਮਦਾਰੀ ਉਹ ਪੁਤਲਿਆਂ ਨੂੰ ਨਚਾਉਂਦਾ ਏ। ਸੋ ਸੌਖੀ ਸਮਝ ਆ ਜੇ। ਮਦ ਮਦਾਰੀ ਦੇ ਹੱਥ ਵਿੱਚ ਡੋਰਾਂ ਹੁੰਦੀਆਂ, ਡੋਰਾਂ ਪੁਤਲਿਆਂ ਦੇ ਨਾਲ ਬੰਨੀਆਂ ਹੋਈਆਂ। ਜਿੱਥੇ ਜਿੱਥੇ ਉਹਨੇ ਡੋਰ ਬੰਨੀ ਹੁੰਦੀ ਉਹ ਡੋਰ ਡੋਰ ਖਿੱਚਦਾ ਏ, ਪੁਤਲੇ ਉਸੇ ਤਰ੍ਹਾਂ ਹੀ ਨੱਚਦੇ ਆ। ਜੇ ਬਾਹਾਂ ਲਾਉਣੀਆਂ ਤੇ ਬਾਹਾਂ ਵਾਲੀ ਡੋਰਾਂ ਖਿੱਚਦਾ ਏ, ਲੱਤਾਂ ਲਾਉਣੀਆਂ ਲੱਤਾਂ ਵਾਲੀ ਡੋਰਾਂ ਖਿੱਚਦਾ ਏ, ਲੱਕ ਲਾਉਣਾ ਲੱਕ ਵਾਲੀ ਡੋਰ ਖਿੱਚਦਾ ਏ। ਜਿਸ ਤਰ੍ਹਾਂ ਵੀ ਭੰਗੜਾ ਪਾਉਣਾ ਚਾਹੁੰਦਾ ਏ, ਖਿਡਾਉਣਾ ਚਾਹੁੰਦਾ ਏ ਪੁਤਲੇ ਨੂੰ, ਉਹ ਮੈਂ ਕਿਹਾ ਖਿਡਾਰੀ ਦੀ, ਮਦਾਰੀ ਦੀ ਆਪਦੀ ਖੇਡ ਹੈ ਉਹ। ਜੇ ਤੂੰ ਸਮਝ ਗਿਆ ਇਹਨੇ ਵਿੱਚ ਤਾਂ ਠੀਕ ਆ, ਜੇ ਚੰਗੀ ਤਰ੍ਹਾਂ ਪ੍ਰੈਕਟੀਕਲ ਕਰਕੇ ਸੁਣ ਦੇਖਣਾ ਹੈ ਫਿਰ ਮੈਂ ਕਹੂੰ ਗੁਰਦੁਆਰੇ ਮੇਰੇ ਕੋਲ, ਗੁਰਦੁਆਰਾ ਸਾਹਿਬ ਮੇਰੇ ਕੋਲ ਆਈ ਆਈ ਜਦੋਂ ਤੇਰੇ ਕੋਲ ਦੋ ਘੰਟੇ ਟਾਈਮ ਹੋਊਗਾ ਤੇ ਸ਼ਰਤ ਨਾਲ। ਕਹਿੰਦਾ ਜੀ ਦੋ ਘੰਟੇ ਸਮਾਂ ਇੱਦਾਂ ਤਾਂ ਨਿਕਲਣਾ ਨਹੀਂ, ਆਊਂਗਾ ਜ਼ਰੂਰ ਜਦੋਂ ਮੈਂ ਦੋ ਘੰਟੇ ਦਾ ਸਮਾਂ ਮਿਲਿਆ। ਕਿਉਂਕਿ ਜ਼ਿਮੀਂਦਾਰ ਵੱਡਾ ਜ਼ਿਮੀਂਦਾਰ ਸੀਗਾ, ਬਾਹਰ ਦਾ ਵੀ ਦੇਖਣਾ ਸੀ ਮਾੜਾ ਮੋਟਾ। ਜਦੋਂ ਘਰ ਹੈ ਤੇ ਫਿਰ ਤਾਂ ਦੇਖਣਾ ਹੀ ਪੈਂਦਾ ਨਾ। ਚਲੋ ਜੋ ਬਾਹਰ ਹੋਵੇ ਬੰਦਾ ਉਦੋਂ ਕੀ ਦੇਖਣਾ, ਜਦੋਂ ਘਰ ਹੁੰਦਾ ਉਦੋਂ ਤਾਂ ਜ਼ਿੰਮੇਵਾਰੀ ਸੰਭਾਲਣੀ ਪੈਂਦੀ ਹੈ ਨਾ।
ਦੋ ਮਹੀਨੇ ਬਾਅਦ ਆਇਆ ਬਰਵਾਲੇ ਤੋਂ, ਕਹਿੰਦਾ ਬਾਬਾ ਜੀ ਅੱਜ ਮੇਰੇ ਕੋਲ ਦੋ ਘੰਟੇ ਸਮਾਂ ਹੈ, ਅੱਜ ਕਿਰਪਾ ਕਰੋ ਮੇਰੇ ਤੇ, ਅੱਜ ਮੈਨੂੰ ਪ੍ਰੈਕਟੀਕਲ ਕਰਕੇ ਦਿਖਾਓ ਵੀ ਬੰਦਾ ਕਰਦਾ ਕਿ ਰੱਬ ਕਰਦਾ ਹੈ। ਮੈਂ ਕਿਹਾ ਬੈਠ, ਉਹਨੂੰ ਪਹਿਲਾਂ ਚਾਹ ਪਿਆਈ। ਚਾਹ ਪਿਆਉਣ ਦਾ ਕਾਰਨ ਕਿਸੇ ਕਿਸੇ ਬੰਦੇ ਦਾ ਸੁਭਾਅ ਜਿਹੜਾ ਨਾ ਉਹ ਸੇਵਾ ਕਰਨ ਵਾਲਾ ਹੁੰਦਾ ਵੀ ਮੈਂ ਵੀ ਮੇਰੇ ਘਰੇ ਅਤਿਥੀ ਆਇਆ ਹੈ, ਮੈਂ ਜਿੰਨੇ ਕੁ ਜੋਗਾ ਹੈਗਾ ਮੈਂ ਉਨੀ ਕੁ ਪਹਿਲਾਂ ਸੇਵਾ ਕਰਾਂ, ਅਗਲੀ ਗੱਲਬਾਤ ਫੇਰ ਕਰਾਂਗੇ। ਤੇ ਮੇਰਾ ਅੱਜ ਤੱਕ ਵੀ ਸੁਭਾਅ ਇਹ ਰਿਹਾ ਵੀ ਕੋਈ ਸਵਾਲ ਲੈ ਕੇ ਆਇਆ, ਕਿਸੇ ਕੋ ਕੰਮ ਆਇਆ, ਪਹਿਲਾਂ ਬੈਠ ਵੀ ਚਾਹ ਪੀ, ਕੋਈ ਲੰਗਰ ਪਾਣੀ ਦੀ ਕੋਈ ਸੇਵਾ ਉਹ ਦੱਸ ਪਹਿਲਾਂ, ਫਿਰ ਗੱਲਾਂ ਕਰਾਂਗੇ ਆਪਾਂ। ਉਦੋਂ ਬਾਅਦ ਜੇ ਜੋ ਵੀ ਤੂੰ ਦੱਸਣਾ ਉਦੋਂ ਬਾਅਦ ਦੱਸੀ। ਆਹ ਜਿਹੜੀ ਕਮੇਟੀ ਬਣੀ ਨਾ ਹਰਿਆਣੇ ਦੀ ਗੁਰਦੁਆਰੇ ਦੀ, ਇਹ ਵੀ ਆਏ ਸੀ ਕਿਸੇ ਮੇਰੇ ਟਾਈਮ ਕੋ ਦਸ ਪੰਦਰਾਂ ਬੰਦੇ, ਜਦੋਂ ਅਜੇ ਕਮੇਟੀ ਹੋਂਦ ਵਿੱਚ ਨਹੀਂ ਸੀ ਆਈ, ਬਾਬਾ ਜੀ ਸਾਡੀ ਮਦਦ ਕਰੋ, ਅਸੀਂ ਆ ਕਮੇਟੀ ਵੱਖਰੀ ਕਰਨ ਲੱਗੇ। ਮੈਂ ਕਿਹਾ ਫੇਰ ਮੇਰੇ ਕੋਲ ਗੱਲ ਕਰਿਓ, ਪਹਿਲਾਂ ਚਾਹ ਪਾਣੀ ਪੀਓ। ਸਾਰਿਆਂ ਨੂੰ ਪਹਿਲਾਂ ਚਾਹ ਪਾਣੀ ਪਿਆ, ਮੈਂ ਸੇਵਾ ਕੀਤੀ। ਫੇਰ ਉਹਨਾਂ ਦੀ ਉਹਨਾਂ ਪੁੱਛਿਆ, ਫਿਰ ਮੈਂ ਜੋ ਆਪਣੇ ਵਿਚਾਰ ਦੇਣੇ ਸੀ ਦਿੱਤੇ ਉਹਨਾਂ ਨੂੰ, ਦਿੱਤੇ ਉਹਨਾਂ ਨੂੰ। ਇਹ ਹੁਣ ਸਵਾਲ ਵੀ ਬੰਦਾ ਕੰਮ ਕਰਦਾ ਕਿ ਰੱਬ ਕੰਮ ਕਰਦਾ ਏ, ਤੇ ਜੇ ਰੱਬ ਕੰਮ ਕਰਦਾ ਤੇ ਬੰਦੇ ਨੂੰ ਸਜ਼ਾ ਕਾਹਦੀ? ਸਵਾਲ ਬੜਾ ਗੰਭੀਰ ਹੈ। ਫਿਰ ਇਹ ਹੁਣ ਆਪਣੇ ਤੇ ਪਾਤਸ਼ਾਹ ਜੋ ਕਿਰਪਾ ਕਰਨਗੇ। ਆਪਾਂ ਗੱਲ ਅਕਲ ਦੀ ਕਰ ਰਹੇ, ਅਕਲ ਵਿੱਚੋਂ ਨਿਕਲਿਆ ਸਾਰਾ ਇਹ ਸਵਾਲ। ਕਈ ਦਿਨ ਆਪਾਂ ਅਕਲ ਦੀ ਗੱਲ ਕਰਦੇ ਹਾਂ ਨਾ ਵੀ ਬੰਦੇ ਬੰਦਾ ਅਕਲ ਤੋਂ ਕੰਮ ਲੈਂਦਾ ਏ, ਸੋਚ ਤੋਂ ਕੰਮ ਨਹੀਂ ਲੈਂਦਾ। ਸੋਚ ਪਰਖਦੀ ਆ, ਅਕਲ ਪਰਖਦੀ ਨਹੀਂ। ਯਾਦ ਰੱਖਣ ਵਾਲੀ ਗੱਲ ਹੈ, ਪਰ ਅਕਲ ਪਰਖਦੀ ਨਹੀਂ, ਕਿਉਂ? ਅਕਲ ਵਿੱਚ ਮੈਂ ਹੁੰਦੀ ਆ, ਮੈਂ ਕਦੋਂ ਪਰਖੂਗੀ ਕਿਸੇ ਨੂੰ? ਮੈਂ ਨਹੀਂ ਪਰਖਦੀ ਕਦੇ ਵੀ। ਉਹ ਤੇ ਮੈਂ ਤੇ ਮੈਂ ਹੀ ਆ ਬਸ, ਵੀ ਮੈਂ ਹੀ ਆ ਜੋ ਕੁਛ ਹੈਗਾ। ਤੇ ਸਮਾਂ ਜ਼ਿਆਦਾ ਹੋ ਗਿਆ, ਪਾਤਸ਼ਾਹ ਕਿਰਪਾ ਕਰੇ, ਜਿੰਨੇ ਕੁ ਵਿਚਾਰ ਪਾਤਸ਼ਾਹ ਨੇ ਬਖਸ਼ ਕੀਤੀ ਪ੍ਰਵਾਨ ਕਰ ਦੇਣੀ, ਹੋਈਆਂ ਕਿ ਭੁੱਲਾਂ ਦੀ ਖਿਮਾ ਬਖਸ਼ ਕਰਨੀ। ਕੱਲ੍ਹ ਨੂੰ ਜਿਸ ਤਰ੍ਹਾਂ ਰੱਬ ਜੀ ਖੁਦ ਖੁਦਾ ਕੰਮ ਕਰਦੇ ਦਿਸ- ਦਿਸਣਗੇ, ਉਹਦਾ ਆਪਾਂ ਦੇਖ ਲਾਂਗੇ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।